ਲੋ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਸੀਂ ਅਕਸਰ ਸਾਡੇ ਚੈਨਲ ਤੇ ਤੂੰਬੀ ਵੱਜਦੀ ਵੇਖਦੇ ਹੋ। ਉਸ ਤੂੰਬੀ ਦੇ ਵਿੱਚ ਜਿਹੜੀ ਕੀਲੀ ਬਣਦੀ ਆ, ਜਿਹੜੀ ਕੀਲੀ ਪੈਂਦੀ ਆ, ਉਹ ਬਣਦੀ ਕਿੱਥੇ ਆ, ਅੱਜ ਮੈਂ ਤੁਹਾਨੂੰ ਉੱਥੇ ਲੈ ਕੇ ਆਇਆ। ਸਾਡੇ ਸਤਿਕਾਰਯੋਗ ਕਮਲਜੀਤ ਸਿੰਘ ਅੰਕਲ ਜੀ ਆ, ਜਿਹੜੇ ਇਹ ਪੇਂਡੂ ਵਿਰਸੇ ਦੇ ਨਾਲ ਜੁੜੇ ਹੋਏ ਆ। ਹੁਣ ਵੀ ਉਹ ਚੀਜ਼ਾਂ ਜਿਹੜੀਆਂ ਸਾਡੀਆਂ ਵਿਰਾਸਤੀ ਚੀਜ਼ਾਂ ਬਣਾਉਂਦੇ ਹਨ, ਜਿਹੜੀਆਂ ਬਹੁਤ ਪਿੱਛੇ ਰਹਿ ਗਈਆਂ, ਜਿਹੜੀਆਂ ਸਾਡੇ ਅੱਜ ਦੇ ਕਲਚਰ ਤੋਂ ਬਹੁਤ ਦੂਰ ਰਹਿ ਚੁੱਕੀਆਂ, ਤੇ ਅੱਜ ਤੁਹਾਨੂੰ ਉਹਨਾਂ ਨਾਲ ਮਿਲਾਉਣ ਆਇਆ ਮੈਂ। ਆਹ ਦੇਖੋ, ਆਹ ਕੀਲੀਆਂ ਅਸੀਂ ਅੰਕਲ ਜੀ ਤੋਂ ਬਣਵਾ ਕੇ ਲੈ ਕੇ ਜਾਂਦੇ ਆ। ਬਹੁਤ ਕਾਰੀਗਰ ਆ, ਇਹਨਾਂ ਵਰਗੇ ਕਾਰੀਗਰ ਹੁਣ ਬਹੁਤ ਘੱਟ ਰਹਿ ਗਏ ਆ। ਜਿੱਦਾਂ ਸਾਡੇ ਉਸਤਾਦ ਜੀ ਤੂੰਬੀਆਂ ਬਣਾਉਂਦੇ ਆ, ਤੂੰਬੀਆਂ ਬਣਾਉਣੇ ਵਾਲੇ ਕਾਰੀਗਰ ਬਹੁਤ ਘੱਟ ਹੈ। ਸਾਡੀਆਂ ਵਿਰਾਸਤੀ ਸੁਗਾਤਾਂ, ਵਿਰਾਸਤੀ ਤੋਹਫੇ, ਜਿਹੜੀਆਂ ਵਿਰਾਸਤੀ ਸਾਡੀਆਂ ਵਸਤੂਆਂ ਹੈਗੀਆਂ, ਬਣਾਉਣੇ ਵਾਲੇ ਬਹੁਤ ਘੱਟ ਕਾਰੀਗਰ ਰਹਿ ਗਏ ਆ। ਤੇ ਆਜੋ, ਹੁਣ ਮੈਂ ਤੁਹਾਨੂੰ ਰੂਬਰੂ ਕਰਾਂਦਾ ਅੰਕਲ ਜੀ ਦੇ, ਤੇ ਆਪਾਂ ਪੁੱਛਦੇ ਆਂ ਅੰਕਲ ਜੀ ਤੋਂ ਕਿ ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ ਇਸ ਵਿਰਾਸਤ ਦੇ ਨਾਲ ਜੁੜੇ ਹੋਇਆਂ, ਇਹਨਾਂ ਦੇ ਗੁਰੂ ਦਾ ਨਾਮ, ਤੇ ਹੁਣ ਵੀ ਇਹ ਉਹੀ ਆਪਣੇ ਵਿਰਸੇ ਦੇ ਨਾਲ ਜੁੜੇ ਹੋਏ ਆ। ਲੋ ਜੀ, ਤੁਹਾਡੇ ਸਾਹਮਣੇ ਪੇਸ਼ ਆ ਕਮਲਜੀਤ ਸਿੰਘ ਜੀ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸੋ ਅੰਕਲ ਜੀ, ਬੜੀ ਖੁਸ਼ੀ ਹੁੰਦੀ ਹੈ ਜੀ ਤੁਹਾਡੇ ਹੱਥੋਂ ਬਣੀਆਂ ਹੋਈਆਂ ਜਦੋਂ ਅਸੀਂ ਉਹ ਸੁਗਾਤਾਂ ਦੇਖਦੇ ਆਂ ਜਿਹੜੀਆਂ ਹੁਣ ਸਾਤੋਂ ਬਹੁਤ ਪਿੱਛੇ ਰਹਿ ਗਈਆਂ। ਆਹ ਦੇਖੋ ਤੁਸੀਂ, ਕਿੰਨੇ ਸੋਹਣੇ ਆਹ ਘੋਟਣੇ ਬਣਾਏ ਹੋਏ ਆ। ਆਹ ਦੇਖੋ ਜੀ, ਦੇਖੋ ਦੋਸਤੋ।
ਲੂਣ ਮਿਰਚ ਵਾਲੇ ਸੋਟੇ।
ਇਹ ਨੂਣ ਮਿਰਚ ਵਾਲੇ, ਇਹ ਅੰਕਲ ਜੀ ਨਿੰਮ ਦਾ ਸੋਟਾ ਹੈ ਜੀ?
ਹਾਂਜੀ, ਹਾਂਜੀ, ਹਾਂਜੀ।
ਸੋ ਆਹ ਬੇਲਣੇ ਦੇਖੋ ਦੋਸਤੋ, ਇਹ ਬੇਲਣੇ ਹੱਥ ਨਾਲ ਤਿਆਰ ਕੀਤੇ ਹੋਏ ਆ। ਤੇ ਆਹ ਅੰਕਲ ਜੀ, ਜਿਹੜਾ ਮੰਦਰ ਹੁੰਦੇ ਆ ਆਪਣੇ ਘਰਾਂ ਦੇ ਵਿੱਚ ਲੱਕੜ ਦੇ, ਇਹ ਉਹਨਾਂ ਦੇ ਉੱਪਰ ਲੱਗਦੇ ਆ, ਹੈ ਜੀ?
ਉਹਨਾਂ ਦੇ ਉੱਪਰ ਵੀ ਲੱਗਦੇ ਆ, ਗੁਰਦੁਆਰਿਆਂ ਦੇ ਵਿੱਚ ਵੀ ਲੱਗਦੇ ਆ, ਪਾਲਕੀਆਂ ਨੂੰ।
ਪਾਲਕੀਆਂ ਨੂੰ ਵੀ ਲੱਗਦੇ ਆ।
ਹਾਂ, ਬਹੁਤ।
ਸੋ ਅੰਕਲ ਜੀ, ਪਹਿਲਾਂ ਤਾਂ ਸਭ ਤੋਂ ਸਾਡੇ ਦੋਸਤਾਂ ਨੂੰ, ਜਿਹੜੇ ਸਾਡੇ ਸਰੋਤੇ ਤੁਹਾਨੂੰ ਦੇਖ ਰਹੇ ਆ, ਆਪਣਾ ਜਿਹੜਾ ਹੈਗਾ ਪਿੰਡ ਦਾ ਨਾਮ ਦੱਸੋ ਜੀ, ਤੁਹਾਡੇ ਪਿੰਡ ਦਾ ਕਿਆ ਨਾਮ ਹੈ?
ਪਿੰਡ ਪਪਰਾਲਾ, ਜ਼ਿਲ੍ਹਾ ਰੋਪੜ।
ਜ਼ਿਲ੍ਹਾ ਰੋਪੜ ਜੀ।
ਪੰਜਾਬ।
ਇਹ ਪਾਵਰ ਕਲੋਨੀ ਦੇ ਕੋਲੇ ਪੈ ਜਾਂਦਾ ਹੈ ਨਾ ਜੀ, ਜਿਹੜੀ ਆਪਣੀ ਪੁਲਿਸ ਲਾਈਨ ਆ?
ਹਾਂ, ਪੁਲਿਸ ਲਾਈਨ, ਪਾਵਰ ਕਲੋਨੀ ਦੇ ਲਾਗੇ ਪੈ ਜਾਂਦਾ। ਹੁਣ ਤਾਂ ਨਵਾਂ ਬੱਸ ਅੱਡਾ ਵੀ ਇੱਥੇ ਹੀ ਬਣ ਗਿਆ।
ਬੱਸ ਸਟੈਂਡ ਵੀ ਉਰੇ ਆ ਗਿਆ ਹੈ ਜੀ?
ਬੱਸ ਅੱਡਾ ਵੀ।
ਰੋਪੜ ਦਾ।
ਰੋਪੜ ਦਾ।
ਸੋ ਭੱਠਾ ਸਾਹਿਬ ਉਰੇ ਤੋਂ ਕਿੰਨੇ ਕਿਲੋਮੀਟਰ ਰਹਿ ਜਾਂਦਾ ਜੀ?
ਸਿਰਫ 2 ਕਿਲੋਮੀਟਰ।
2 ਕਿਲੋਮੀਟਰ ਤੇ ਭੱਠਾ ਸਾਹਿਬ ਆ। ਤੇ ਇੱਧਰ ਆਪਣਾ ਸਰਜੀਤ ਦੀਆਂ ਲਾਈਟਾਂ ਵੀ 2 ਕਿਲੋਮੀਟਰ ਤੇ ਹੋਣੀਆਂ।
ਉਹ ਵੀ 2 ਕਿਲੋਮੀਟਰ।
ਸੋ ਉਸ ਦੇ ਵਿਚਾਲੇ ਦੋਸਤੋ ਪਪਰਾਲਾ ਪਿੰਡ ਆ। ਪਪਰਾਲੇ ਪਿੰਡ ਦੇ ਵਿੱਚ ਅੰਕਲ ਜੀ ਅੱਜ ਵੀ ਆਪਣੀ ਵਿਰਾਸਤ ਨੂੰ ਸੰਭਾਲ ਕੇ ਬੈਠੇ ਆ। ਆਹ ਤੁਸੀਂ ਦੇਖ ਸਕਦੇ ਹੋ, ਉਹੀ ਪੁਰਾਣਾ ਸਿਸਟਮ ਹੈ ਸਾਰਾ, ਉਹੀ ਸਾਰਾ ਕੁਝ ਹੈ। ਆਹ ਦੇਖੋ, ਮੋਟਰ ਲੱਗੀ ਹੋਈ ਹੈ ਜੀ। ਤੋ ਆਪਾਂ ਗੱਲਾਂ ਬਾਤਾਂ ਕਰਦੇ ਆਂ ਅੰਕਲ ਜੀ ਹੁਣਾਂ ਨਾਲ ਕਿ ਅੰਕਲ ਜੀ ਨੂੰ ਕਿੰਨਾ ਕੁ ਸਮਾਂ ਹੋ ਗਿਆ ਅੰਕਲ ਜੀ ਕੰਮ ਕਰਦਿਆਂ ਨੂੰ ਤੁਹਾਨੂੰ?
ਮੈਨੂੰ ਸਿਰਫ 50 ਸਾਲ ਹੋਏ ਆ।
ਸਿਰਫ 50 ਸਾਲ?
ਸਿਰਫ 50 ਸਾਲ।
ਤੁਹਾਨੂੰ ਸਿਰਫ ਲੱਗਦੇ ਆ ਜੀ?
ਹਾਂ।
ਜਿੱਦਾਂ ਕੱਲ੍ਹ ਦੀ ਗੱਲ ਹੁੰਦੀ ਆ।
ਕੱਲ੍ਹ ਦੀ, ਕੱਲ੍ਹ ਦੀ।
ਅੱਛਾ, ਇਹ ਤੁਹਾਡਾ ਖਾਨਦਾਨੀ ਕੰਮ ਹੈ ਜੀ?
ਹਾਂ, ਸਾਡੇ ਫਾਦਰ ਸਾਹਿਬ ਕਰਦੇ ਤੇ ਪਹਿਲਾਂ, ਦਾਦਾ ਜੀ ਕਰਦੇ ਤੇ। ਹਾਂਜੀ। ਉਹੀ ਲਾਈਨ ਸਕੂਲ ਟਾਈਮ ਬਣਦੀ ਬਣਦੀ ਬਣ ਗਈ।
ਅੱਛਾ, ਇਹ ਤੁਸੀਂ ਸ਼ੌਂਕ ਨਾਲ ਕੰਮ ਸਿੱਖਿਆ ਜਾਂ ਫਿਰ ਜਿੱਦਾਂ ਪਹਿਲਾਂ ਨਾ ਸਾਡੇ ਜਿੱਦਾਂ ਬਜ਼ੁਰਗ ਹੁੰਦੇ ਤੇ ਉਹ ਧੱਕੇ ਨਾਲ ਕਹਿੰਦੇ ਹੁੰਦੇ, "ਨਹੀਂ ਪੁੱਤ, ਆਹੀ ਕੰਮ ਸਿੱਖਣਾ, ਆਹੀ ਕੰਮ ਸਿੱਖਣਾ"?
ਨਹੀਂ, ਸ਼ੌਂਕ ਵਿੱਚ ਕਰਦੇ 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 ਫਿਰ ਇਹੀਓ ਲਾਈਨ ਬਣ ਗਈ।
ਅੱਛਾ ਜੀ।
ਹਾਂ।
ਉਹ ਪੜ੍ਹੇ ਕਿੰਨਾ ਜੀ?
ਮੈਟ੍ਰਿਕ।
ਮੈਟ੍ਰਿਕ ਕੀਤੀ ਹੋਈ ਆ। ਤੇ ਉਹ ਕੋਸ਼ਿਸ਼ ਕੀਤੀ ਸੀ? ਉਹਨਾਂ ਸਮਿਆਂ 'ਚ ਤਾਂ 10ਵੀਂ ਪਾਸ ਨੂੰ ਨੌਕਰੀ ਭੱਜ ਕੇ ਮਿਲਦੀ ਸੀ ਜੀ।
ਉਸ ਟਾਈਮ ਨੌਕਰੀ ਵਾਲਿਆਂ ਦੀ ਤਨਖਾਹਾਂ ਘੱਟ ਹੁੰਦੀਆਂ ਤੀਆਂ, ਕਾਰੀਗਰ ਬੰਦਾ ਵੱਧ ਪੈਸੇ ਕਮਾਉਂਦਾ ਤਾ। ਇਸ ਕਰਕੇ ਕੌਣ ਪੁੱਛਦਾ ਤਾ ਸਰਕਾਰੀ ਨੌਕਰੀਆਂ ਨੂੰ?
ਬਿਲਕੁਲ, ਬਿਲਕੁਲ।
ਅੱਜ ਦਾ ਸਮਾਂ ਹੋ ਗਿਆ, ਉਹਨਾਂ ਨੇ ਕਰ ਕਰਕੇ ਅੰਦੋਲਨ ਆਪਣੀਆਂ ਤਨਖਾਹਾਂ ਉੱਪਰ ਲੈ ਗਏ, ਕਾਰੀਗਰ ਵਿਚਾਰਾ ਥੱਲੇ ਰੁਲ ਗਿਆ। ਬਿਲਕੁਲ। ਅੱਜ ਥੱਲੇ ਆ। ਹਾਂ।
ਕਾਰੀਗਰ ਨੂੰ ਮਿਹਨਤ ਨਹੀਂ ਮਿਲਦੀ ਜੀ ਪੂਰੀ ਅੱਜ ਦੇ ਸਮੇਂ 'ਚ।
8-10 ਹਜ਼ਾਰ ਤੱਕ ਮਹੀਨੇ ਦਾ ਕਮਾਉਂਦੇ ਆ, ਉਹ ਲੱਖ ਲੱਖ ਰੁਪਈਆ ਕਮਾਉਂਦੇ। ਸਾਡੇ ਹੁੰਦੇ ਟੀਚਰਾਂ ਦੀਆਂ ਤਨਖਾਹਾਂ ਬਚਪਨ ਵਿੱਚ 300 ਰੁਪਈਆ ਹੁੰਦੀ ਸੀ, ਕਾਰੀਗਰ 400 ਕਮਾਉਂਦਾ ਤਾ। ਅੱਜ ਕਾਰੀਗਰ 30,000 ਵੀ ਨਹੀਂ ਕਮਾਉਂਦਾ।
ਬਿਲਕੁਲ, ਬਿਲਕੁਲ।
ਰੁਲ ਗਿਆ, ਰੁਲ ਗਿਆ।
ਰੁਲ ਗਿਆ ਜੀ, ਰੁਲ ਗਿਆ।
ਸਮੇਂ ਦੀਆਂ ਸਰਕਾਰਾਂ ਨਾਲ।
ਸਮਾਂ ਸਮਾਂ ਸਮਰਾਥਾ।
ਹਾਂ, ਰੋਲ ਦਿੱਤੇ, ਰੋਲ ਦਿੱਤੇ।
ਤੇ ਅੰਕਲ ਜੀ, ਆਪਾਂ ਕਿਹੜੀ ਕਿਹੜੀ ਆਈਟਮ ਆਪਣੇ ਹੱਥੀਂ ਅੱਜ ਤੱਕ ਤੁਸੀਂ 50 ਸਾਲ ਦੇ ਆਪਣੇ ਐਕਸਪੀਰੀਅੰਸ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾ ਚੁੱਕੇ ਹੋ ਜੀ? ਕਿੱਦਾਂ ਦੀਆਂ ਵਿਰਾਸਤੀ ਜਿਹੜੀਆਂ ਸਾਡੇ ਵਿਰਸੇ ਨਾਲ ਜੁੜੀਆਂ ਹੋਈਆਂ?
ਮੇਰੇ ਕੋਲ 8-8 ਫੁੱਟ ਦੀ ਲੰਬਾਈ ਤੱਕ ਦਾ ਕੰਮ ਆਇਆ ਹੈ, ਵੱਧ ਤੇ ਵੱਧ ਮੋਟਾਈ ਵਾਲਾ ਕੰਮ ਆਇਆ ਹੈ। ਬਹੁਤ ਮੋਟੇ ਮੋਟੇ ਪਾਵੇ ਪਿੱਲਰ ਬਣਦੇ, ਡਾਈਨਿੰਗ ਟੇਬਲਾਂ ਦੇ ਬਣਦੇ ਆ, ਗੁਰਦੁਆਰੇ ਦੀਆਂ ਪਾਲਕੀਆਂ ਦੇ ਬਣਦੇ ਆ ਬੜੇ ਪਾਵੇ। ਤੇ ਪੌੜੀਆਂ ਦੇ ਪਿੱਲਰ ਬਣਦੇ ਆ, ਪੌੜੀਆਂ ਦੇ ਪਾਵੇ ਬਣਦੇ, ਹੁਣ ਵੀ ਪਏ ਆ ਬਣੇ ਹੋਏ। ਤੇ ਬੇਲਣੇ ਬਣਾਈ ਦੇ ਆ, ਉਹ ਕਹਿ ਲਓ ਵੀ NRI ਲੋਕ ਵਧੀਆ ਕੀਮਤ ਦਿੰਦੇ ਆ। ਪਰ ਚੀਜ਼ ਵੀ ਸਪੈਸ਼ਲ ਹੁੰਦੀ ਹੈ ਸਾਡੀ, ਮਹਿੰਗੀ ਜ਼ਰੂਰ ਹੁੰਦੀ ਹੈ, ਪਰ ਵਧੀਆ ਹੁੰਦੀ ਆ।
ਓਰੀਜਨਲ ਹੁੰਦੀ ਹੈ ਨਾ, ਅਸਲੀ ਹੁੰਦੀ ਹੈ।
ਸਵਾਦ ਆਉਂਦਾ ਜੇ ਬੰਦੇ ਨੂੰ ਖਰੀਦ ਕੇ।
ਅੱਛਾ ਜੀ।
ਹਾਂ।
ਤੇ ਨਿੰਮ ਦੇ ਸੋਟੇ ਵੀ ਆਪਣੇ ਕੋਲੋਂ ਮਿਲਦੇ ਆ ਜੀ?
ਨਿੰਮ ਦੇ ਜੀ, ਨਿੰਮ ਦੇ।
ਅੱਛਾ, ਤੇ ਜ਼ਿਆਦਾਤਰ ਸੋਟਾ ਕਿਸ ਚੀਜ਼ ਦਾ ਬਣਵਾਉਣਾ ਲੋਕ ਪਸੰਦ ਕਰਦੇ ਆ?
ਨਿੰਮ ਦਾ ਹੀ ਹੁੰਦਾ ਹੈ, ਇੱਕ ਲੱਕੜ ਮਿਲਦੀ ਨਹੀਂ, ਉਹ ਉਹਦੀ ਮਿਸਵਾਕ ਦੀ ਹੁੰਦੀ ਆ, ਇੱਕ ਤੇਜ ਫਲ ਦੀ ਲੱਕੜ ਹੁੰਦੀ, ਉਹ ਹਿਮਾਚਲ ਦੀ ਹੁੰਦੀ ਆ।
ਅੱਛਾ, ਇੱਕ ਤੁਸੀਂ ਮੈਨੂੰ ਹੋਰ ਗੱਲ ਦੱਸੀ ਸੀ ਹੁਣੀ ਆਪਾਂ ਇੰਟਰਵਿਊ ਤੋਂ ਪਹਿਲਾਂ, ਤੁਸੀਂ ਮੈਨੂੰ ਦੱਸਿਆ ਸੀ ਕਿ ਲੋਕ ਤੁਹਾਤੋਂ ਸਾਗਵਾਨ ਦੇ ਗਲਾਸ ਬਣਵਾ ਕੇ ਲੈ ਕੇ ਜਾਂਦੇ ਆ ਜੀ।
ਹਾਂ, ਉਹ ਖੈਰ ਦੀ ਲੱਕੜ ਦੇ।
ਖੈਰ ਦੇ, ਖੈਰ ਉਹ ਕਿਸ ਚੀਜ਼ ਵਾਸਤੇ ਜੀ?
ਦੇ। ਹੁੰਦੇ। ਉਹ ਸ਼ੂਗਰ ਵਾਲੇ ਮਰੀਜ਼ਾਂ ਨੂੰ। ਅੱਛਾ। ਹਾਂ, ਕੰਮ ਆਉਂਦੇ ਆ।
ਅੱਛਾ, ਤੁਸੀਂ ਗਲਾਸ ਬਣਾ ਕੇ ਦਿੰਦੇ ਹੋ?
ਹਾਂ, ਸ਼ੂਗਰ ਦੇ ਵੀ ਬਣ ਜਾਂਦੇ ਆ।
ਹੁਣ ਪਿਆ ਜੀ ਕੋਈ ਆਪਣੇ ਕੋਲ ਬਣਿਆ ਕੋਈ ਚੀਜ਼?
ਇਸ ਟਾਈਮ ਤਾਂ ਖੈਰ ਦੀ ਲੱਕੜੀ ਪਰ ਬੈਨ ਆ, ਪਰ ਕੋਈ ਕੋਈ ਬੰਦਾ ਆਪਣੀ ਲੈ ਆਉਂਦਾ, ਆਪਾਂ ਉਹ ਬਣਾ ਦਿੰਦੇ।
ਅੱਛਾ ਜੀ। ਠੀਕ ਆ। ਅਗਰ ਤੁਹਾਡੇ ਕੋਲ ਕੋਈ ਖੈਰ ਦੀ ਲੱਕੜ ਲਿਆਵੇ, ਕੋਈ ਭਾਂਡਾ ਬਣਾਉਣਾ ਚਾਹੇ ਉਹਦਾ, ਗਲਾਸ ਜਾਂ ਕੋਈ
ਹਾਂ, ਜਾਮਣ ਦੀ ਲੱਕੜ ਦੇ ਜ਼ਿਆਦਾ ਵਧੀਆ ਰਹਿੰਦੇ ਸ਼ੂਗਰ ਵਾਲਿਆਂ ਵਾਸਤੇ।
ਜਾਮਣ ਦੀ ਲੱਕੜ।
ਜਾਮਣ ਦੀ ਲੱਕੜੀ ਦੇ ਵਧੀਆ।
ਠੀਕ ਆ, ਠੀਕ ਆ, ਠੀਕ ਆ। ਤੇ ਆਪਣਾ ਥੋੜ੍ਹਾ ਜਿਹਾ ਨੰਬਰ ਵੀ ਬੋਲ ਕੇ ਦੱਸ ਦਿਓ ਜੀ।
9872425911।
ਵਾਹ ਜੀ ਵਾਹ, ਦੋਸਤੋ,
ਇਹ ਤਾਂ ਸਾਰੇ ਪਿੰਡ ਨੂੰ ਜ਼ਬਾਨੀ ਯਾਦ ਆ ਸਾਡੇ ਨੂੰ।
ਸਕਰੀਨ ਤੇ ਵੀ ਅੰਕਲ ਜੀ ਦਾ ਨੰਬਰ ਚੱਲ ਰਿਹਾ। ਹਾਂ। ਤੇ ਅੰਕਲ ਜੀ, ਬੱਚੇ ਫਿਰ ਕਿਸ ਲਾਈਨ 'ਚ ਪਏ? ਬੱਚੇ ਨਹੀਂ ਪਏ ਇਸ ਲਾਈਨ 'ਚ?
ਨਹੀਂ, ਬੇਟਾ ਨਹੀਂ ਪਿਆ ਇਸ ਲਾਈਨ ਵਿੱਚ।
ਹਾਂਜੀ।
ਕੋਸ਼ਿਸ਼ ਕਰੀ ਆ, ਉਹਦੀ ਰੁਚੀ ਮਕੈਨੀਕਲ ਲਾਈਨ ਦੇ ਵਿੱਚ ਆ।
ਅੱਛਾ, ਅੱਛਾ।
ਹਾਂ, ਇੰਜੀਨੀਅਰਿੰਗ ਬਣ ਗਿਆ ਵਾ ਉਹ।
ਠੀਕ, ਠੀਕ, ਫਿਰ ਤਾਂ ਬਹੁਤ ਮੁਬਾਰਕ ਹੈ ਜੀ।
ਹਾਂ।
ਫਿਰ ਤਾਂ ਬਹੁਤ ਵਧੀਆ। ਸੋ ਹੋਰ ਜਿਹੜੇ ਸਾਡੇ ਹੁਣ ਨਵੀਂ ਜਨਰੇਸ਼ਨ ਆ, ਸਾਡੇ ਨਵੇਂ ਬੱਚੇ ਆ, ਉਹ ਵੀ ਜਿੱਦਾਂ ਹੁਣ ਤੁਸੀਂ ਕਹਿੰਦੇ ਆ ਕਿ ਜਾਂ ਤਾਂ ਬਾਹਰ ਨੂੰ ਰੁਖ ਕਰ ਰਹੇ ਆ ਕਿ ਅਸੀਂ ਬਾਹਰ ਨੂੰ ਜਾਣਾ ਜਾਂ ਫਿਰ ਨੌਕਰੀ ਨੂੰ ਸੋਚਦੇ। ਆਪਣੇ ਅੱਜ ਦੇ ਸਮੇਂ ਦੇ ਵਿੱਚ ਤਾਂ ਹੱਥੀਂ ਜਿਹੜੇ ਜੋ ਸਕਿੱਲ ਹੈ ਜਿਹੜੀ ਹੱਥ ਦੀ, ਜਿਹੜਾ ਹੱਥ ਨਾਲ ਬੰਦਾ ਕੰਮ ਕਰਦਾ, ਉਹਦੀ ਬਾਹਰਲੇ ਮੁਲਕਾਂ ਦੇ ਵਿੱਚ ਵੀ ਕੀਮਤ ਪੈਂਦੀ ਹੈ।
ਉੱਧਰ ਤਾਂ ਜ਼ਿਆਦਾ ਪੈਕੇਜ ਮਿਲਦੇ ਆ, ਉੱਧਰ ਮਿਹਨਤ ਦਾ ਮੁੱਲ ਪੂਰਾ ਮਿਲਦਾ ਹੈ।
ਹਾਂਜੀ।
ਇੱਧਰ ਤਾਂ ਸਰਕਾਰਾਂ ਨਾਲ ਰੌਲੇ ਹੋਏ ਆ। ਸਾਡੀ ਤਾਂ ਆਬਾਦੀ ਓ ਬਹੁਤ ਹੋਈ ਵੀ, ਹਰ ਇੱਕ ਕੰਮ ਵਿੱਚ ਕੰਪੀਟੀਸ਼ਨ ਚੱਲ ਰਹੇ ਆ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਇਹ ਸਿਸਟਮ ਹੈ।
ਹਾਂ, ਇਹ ਗੱਲਾਂ।
ਇਹ ਮਤਲਬ ਸਾਨੂੰ ਸਾਡੇ ਸਿਸਟਮ ਨੇ ਰੋਲ ਕੇ ਰੱਖਤਾ।
ਹਾਂ, ਸਾਡਾ ਸਿਸਟਮ ਥੋੜ੍ਹਾ ਜਿਹਾ ਡਾਊਨ ਹੈ।
ਹੱਥ ਦੇ ਕਾਰੀਗਰ ਦੀ ਮਿਹਨਤ ਪੂਰੀ ਨਹੀਂ ਮਿਲਦੀ।
ਪੂਰੀ ਨਹੀਂ ਮਿਲਦੀ।
ਸੋ ਅਗਰ ਤੁਹਾਡੇ ਕੋਲ ਕੋਈ ਜਿੱਦਾਂ ਖੈਰ ਦੀ ਲੱਕੜ ਦਾ ਜਾਂ ਜਾਮਣ ਦੀ ਲੱਕੜ ਦਾ ਆਪਣੇ ਕੋਲੋਂ ਲਿਆ ਕੇ ਕੋਈ ਸਮਾਨ ਬਣਾਉਣਾ ਚਾਹੇ ਤਾਂ ਤੁਸੀਂ ਬਣਾ ਕੇ ਦੇ ਦਿੰਦੇ ਹੋ?
ਬਣਾਉਂਦੇ ਹਾਂ, ਜਿੰਦਾਬਾਦ। ਅਸੀਂ ਕਿਹੜਾ ਲੱਡੂ ਵੱਟਣੇ ਆ, ਆਪਾਂ ਤਾਂ ਕੰਮ ਕਰਨਾ ਹੈ।
ਸੋ ਬਾਈ ਦੇਖੋ, ਇਹ ਅੰਕਲ ਜੀ ਨੇ ਆ ਬਹੁਤ ਖੂਬਸੂਰਤ ਚੀਜ਼ਾਂ ਬਣਾਈਆਂ ਹੋਈਆਂ। ਆ ਦੇਖੋ ਜੀ, ਆਹ ਇਹ ਦੋਸਤੋ, ਅੱਜ ਕੱਲ੍ਹ ਦਾ ਕਾਰੀਗਰ ਜੇ ਆਪਾਂ ਕਹੀਏ, ਅੱਜ ਕੱਲ੍ਹ ਦੇ ਮੁੰਡਿਆਂ ਦੇ ਵੱਸ ਦੀ ਗੱਲ ਨਹੀਂ ਆ। ਬਹੁਤ ਔਖਾ ਕੰਮ ਆ ਇਹ, ਬਹੁਤ ਬਰੀਕੀ ਕੰਮ ਆ, ਖਰਾਦੀ ਕੰਮ ਆ ਇਹ। ਆ ਜਿਹੜੀਆਂ ਅਸੀਂ ਤੂੰਬੀਆਂ ਦੀਆਂ ਕੀਲੀਆਂ ਵੀ ਬਣਵਾ ਕੇ ਲੈ ਕੇ ਜਾਂਦੇ ਆ, ਉਹ ਵੀ ਹਰੇਕ ਦੇ ਵੱਸ ਦੀ ਗੱਲ ਨਹੀਂ ਆ। ਸੋ ਅੰਕਲ ਜੀ ਉਹਨਾਂ ਕੋਲ ਆਈਦਾ ਤੇ ਸਾਨੂੰ ਬਣਾ ਕੇ ਦੇ ਦਿੰਦੇ ਆ। ਆਹ ਦੇਖੋ, ਆਹ ਸਮਾਨ ਪਿਆ ਹੁਣ, ਇਹ ਸਾਡੀਆਂ ਜਿਹੜੀਆਂ ਹੈਗੀਆਂ, ਇਹ ਸਾਡੀਆਂ ਤੂੰਬੀਆਂ ਦੀਆਂ ਕੀਲੀਆਂ ਬਣਨ ਲੱਗੀਆਂ ਹੋਈਆਂ ਦੋਸਤੋ। ਸੋ ਮੈਂ ਸੋਚਿਆ ਕਿਉਂ ਨਾ ਅੱਜ ਅੰਕਲ ਜੀ ਹੁਣਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਕੇ ਤੁਹਾਡੇ ਰੂਬਰੂ ਕੀਤਾ ਜਾਵੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਹ ਜਿਹੜੇ ਕਾਰੀਗਰ ਆ, ਜਿਹੜੇ ਅਸਲ ਕਾਰੀਗਰ ਆ, ਜਿਹੜੇ ਹੱਥ ਦੇ ਕਾਰੀਗਰ ਆ, ਇਹ ਦੇਖਣ ਨੂੰ ਬਹੁਤ ਘੱਟ ਮਿਲਦੇ ਆ। ਹਰ ਇੱਕ ਕੰਮ, ਹਰ ਇੱਕ ਚੀਜ਼ ਹੁਣ ਮਸ਼ੀਨੀ ਹੋ ਚੁੱਕੀ ਆ, ਸਿਰਫ ਇੱਕ ਦਿਖਾਵਾ ਰਹਿ ਗਿਆ ਏ। ਚੀਜ਼ ਦੇ ਵਿੱਚ ਮਜ਼ਬੂਤੀ ਜਾਂ ਖੂਬਸੂਰਤੀ ਨਹੀਂ ਹੁੰਦੀ, ਇੱਕ ਸਿਰਫ ਦਿਖਾਵਾ ਰਹਿ ਗਿਆ ਏ। ਤੇ ਜਿਹੜੇ ਆਹ ਚੀਜ਼ਾਂ ਏ ਜਿਹੜੀਆਂ ਹੱਥੀਂ ਬਣੀਆਂ ਹੋਈਆਂ, ਘੋਟਣੇ ਹੱਥੀਂ ਬਣੇ ਹੋਏ ਆ, ਆਹ ਨਿੰਮ ਦਾ ਘੋਟਣਾ ਏ, ਇਹ ਚਟਨੀ ਦੇ ਸਵਾਦ ਦੇ ਵਿੱਚ ਨਾਲ ਦੀ ਨਾਲ ਇਹ ਤੁਹਾਡੀ ਹੈਲਥ ਦੇ ਲਈ ਵੀ ਬਹੁਤ ਜਿਹੜਾ ਵਧੀਆ ਹੁੰਦਾ ਏ, ਇੱਕ ਤਰ੍ਹਾਂ ਦਾ ਦਵਾਈ ਦੀ ਜਿਹੜਾ ਹੈਗਾ ਕੰਮ ਕਰਦਾ, ਹਨਾ ਅੰਕਲ ਜੀ?
ਹਾਂ।
ਜਿੱਦਾਂ ਆਪਾਂ ਇਹ ਨਿੰਮ ਦੇ ਘੋਟਣੇ ਦੇ ਨਾਲ ਅਗਰ ਚਟਨੀ ਕੁੱਟ ਕੇ ਰੋਟੀ ਖਾਈਏ ਜਾਂ ਫਿਰ ਆਪਾਂ ਮਸਾਲਾ ਕੁੱਟੀਏ ਤਾਂ ਦਵਾਈ ਦਾ ਕੰਮ ਹੈ ਜੀ।
ਇਹਦੇ ਨਾਲ ਖੂਨ ਸਾਫ਼ ਹੁੰਦਾ ਹੈ।
ਹਾਂਜੀ।
ਨਿੰਮ ਦੀ ਲੱਕੜੀ ਤਾਂ ਬਹੁਤ ਹੀ ਗੁਣਕਾਰੀ ਮੰਨੀ ਗਈ ਹੈ।
ਵਾਹ ਜੀ।
ਆਯੁਰਵੈਦ ਦੇ ਵਿੱਚ।
ਬਿਲਕੁਲ, ਬਿਲਕੁਲ। ਸੋ ਦੋਸਤੋ, ਸਕਰੀਨ ਤੇ ਅੰਕਲ ਜੀ ਦਾ ਨੰਬਰ ਚੱਲ ਰਿਹਾ। ਅਗਰ ਮੇਰੇ ਕਿਸੇ ਵੀ ਦੋਸਤ ਨੂੰ ਜਿੱਦਾਂ ਜਾਮਣ ਦਾ ਗਲਾਸ ਬਣਾਉਣਾ ਹੋਵੇ, ਖੈਰ ਦੇ ਗਲਾਸ ਦਾ, ਜਿਹੜੇ ਨਾ ਸ਼ੂਗਰ ਦੇ ਲਈ ਬਹੁਤ ਲਾਭਦਾਇਕ ਹੁੰਦਾ ਏ, ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ, ਕਾਲ ਕਰਕੇ ਅੰਕਲ ਜੀ ਨਾਲ ਸੰਪਰਕ ਕਰ ਸਕਦੇ ਆ, ਗੱਲ ਕਰ ਸਕਦੇ ਆ। ਤੁਸੀਂ ਕਿਸੇ ਵੀ ਟਾਈਮ ਅੰਕਲ ਜੀ ਨੂੰ ਫੋਨ ਕਰੋ ਤੇ ਉਹ ਤੁਹਾਨੂੰ ਕੰਮ ਕਰਕੇ ਦੇਣਗੇ।
ਮੇਰੇ ਕੋਲ ਬੜੀ ਦੂਰੋਂ ਦੂਰੋਂ ਬੰਦੇ ਆਉਂਦੇ ਆ।
ਅੱਛਾ ਜੀ।
ਕੰਮ ਕਰਵਾਉਣ ਵਾਸਤੇ।
ਠੀਕ ਹੈ ਜੀ।
ਇਹ ਮੰਨ ਕੇ ਚੱਲੋ, ਉੱਧਰ ਹਿਮਾਚਲ ਨਾਲ ਲੱਗਦਾ ਹੈ।
ਹਾਂਜੀ।
ਨਾਲਾਗੜ੍ਹ ਤੇ ਆਉਂਦੇ ਆ ਤੇ ਕਈ ਵਾਰੀ ਬੱਦੀ ਤੱਕ ਦੇ ਵੀ ਲੋਕ ਆ ਜਾਂਦੇ ਆ।
ਹਾਂਜੀ।
ਤੇ ਇੱਧਰ ਨੂੰ ਅਨੰਦਪੁਰ ਸਾਹਿਬ ਤੱਕ ਦੇ ਆ ਜਾਂਦੇ, ਇੱਧਰ ਨੂੰ ਕਈ ਵਾਰੀ ਖੰਨੇ ਤੇ, ਕੁਰਾਲੀ ਤੇ, ਇਹਨਾਂ ਜਗ੍ਹਾ ਤੱਕ ਦੇ, ਦੂਰ ਦੂਰ ਤੱਕ ਦੇ ਬੰਦੇ, ਅਸੀਂ ਪੁਰਾਣੇ ਕਾਰੀਗਰ।
ਠੀਕ ਹੈ ਜੀ।
ਆ ਜਾਂਦੇ, ਆ ਜਾਂਦੇ।
ਤੇ ਜ਼ਿਆਦਾ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਡਿਮਾਂਡ ਅੱਜ ਕੱਲ੍ਹ ਤੁਹਾਡੇ ਕੋਲ, ਜ਼ਿਆਦਾ ਕਿਹੜੀ ਕਿਹੜੀ ਚੀਜ਼ ਬਣਦੀ ਆ?
ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਡਿਮਾਂਡ ਹੈ। ਆਹ ਬੇਲਣੇ ਆ, ਇਹ NRI ਲੋਕ ਜ਼ਿਆਦੇ ਲੈ ਕੇ ਜਾਂਦੇ ਆ।
ਹਾਂਜੀ।
ਤੇ ਚੱਕਲਾ ਹੈ ਜਿਹੜਾ, ਉਹ ਵੀ ਬਹੁਤ ਵਧੀਆ ਉਹਦੇ ਵਿੱਚ ਬਣਦੇ ਆ।
ਇਹ ਬੇਲਣਾ ਕਿਸ ਲੱਕੜ ਦਾ ਬਣਿਆ ਹੋਇਆ ਜੀ?
ਇਹ ਜੀ ਟਾਹਲੀ ਦਾ।
ਅੱਛਾ, ਇਹ ਟਾਹਲੀ ਦਾ ਬੇਲਣਾ ਹੈ।
ਸਪੈਸ਼ਲ ਟਾਹਲੀ ਦੇ ਬਣਾਏ ਜਾਂਦੇ ਆ ਇਹ।
ਵੈਸੇ ਬੇਲਣੇ ਜ਼ਿਆਦਾ ਕਿਹੜੀ ਕਿਹੜੀ ਲੱਕੜ ਦੇ ਵਧੀਆ ਹੁੰਦੇ ਆ ਜੀ?
ਸਭ ਤੋਂ ਵਧੀਆ ਟਾਹਲੀ ਹੁੰਦੀ ਹੈ।
ਅੱਛਾ, ਟਾਹਲੀ ਹੁੰਦੀ ਹੈ ਜੀ, ਆਹ ਲਾਲ ਟਾਹਲੀ। ਇਹ ਉੱਪਰ ਤੁਸੀਂ ਪਾਲਿਸ਼ ਕੀਤੀ ਹੋਈ ਹੈ ਜੀ?
ਪਾਲਿਸ਼ ਕਰਨੀ ਪੈਂਦੀ ਹੈ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਆਹ ਘੋਟਣੇ ਏਦਾਂ ਹੀ ਰਹਿਣੇ ਹੈ ਜੀ?
ਹਾਂ, ਇਹ ਤਾਂ ਏਦਾਂ ਹੀ ਹੁੰਦੇ।
ਤੇ ਆਹ ਜਿਹੜੇ ਗੁੰਮਟਾਂ ਦੇ ਉੱਪਰ ਵਾਲੇ ਬਣੇ ਹੋਏ ਆ ਜੀ ਬਰਛੇ?
ਹਾਂ, ਇਹ ਸਾਰਾ ਸਮਾਨ ਘਰਾਂ ਦੇ ਵਿੱਚ ਕੁਛ ਮੰਦਰ ਹੁੰਦੇ ਆ ਬਣਾਉਂਦੇ, ਹਾਂਜੀ। ਉਹਨਾਂ ਦੇ ਇਹ ਬਹੁਤ ਹੀ ਵਧੀਆ ਬਣਦੇ ਆ ਉਹਦੇ ਪਰ ਲਾਏ ਹੋਏ।
ਬਿਲਕੁਲ ਜੀ।
ਹਾਂ।
ਤੇ ਹੁਣ ਕੋਈ ਜਿਹੜੇ ਆਪਣੇ ਨਵੇਂ ਮੁੰਡੇ ਆ, ਇਹ ਕੋਈ ਚਾਹਤ ਰੱਖਦਾ ਜੀ ਇਹ ਕੰਮ ਸਿੱਖਣ ਦੀ ਹੁਣ?
ਨਵੇਂ ਬੱਚੇ ਸਖਤ ਮਿਹਨਤ ਵਾਲੇ ਕੰਮ ਕਰਦੇ ਨਹੀਂ ਹੈਗੇ। ਨਹੀਂ, ਬੱਚੇ ਨਹੀਂ ਇਹਨਾਂ ਲਾਈਨਾਂ ਵਿੱਚ ਪੈਂਦੇ। ਬੱਚੇ ਤਾਂ ਕਹਿੰਦੇ ਅਸੀਂ ਬਾਹਰ ਨੂੰ ਚਲੇ ਜਾਈਏ, ਬਾਹਰ ਜ਼ਿਆਦਾ ਵਧੀਆ ਮਿਹਨਤ ਮਿਲਦੀ ਹੈ, ਜਦ ਕਿ ਉੱਧਰ ਡਾਲਰ ਆਪਾਂ ਕਮਾਉਂਦੇ ਹਾਂ, ਡਾਲਰ ਹੀ ਖਰਚਦੇ ਆ।
ਬਿਲਕੁਲ, ਬਿਲਕੁਲ। ਉੱਧਰਲੇ ਹਿਸਾਬ ਨਾਲ ਤਾਂ ਜੀ ਉਹੀ ਆ।
ਉਹ ਖੂਹ ਦੀ ਮਿੱਟੀ ਖੂਹ ਨੂੰ ਲੱਗੀ ਜਾਂਦੀ ਹੈ।
ਹਾਂ, ਠੀਕ ਹੈ ਜੀ। ਆਪਣਾ ਹੱਥੀਂ ਕੰਮ ਨਹੀਂ ਹੁਣ ਸਿੱਖਦੇ ਬੱਚੇ।
ਇੱਥੇ ਘਰ ਵਿੱਚ ਬੈਠੇ ਆ, ਬਹੁਤ ਵਧੀਆ ਰੋਜੀ ਰੋਟੀ ਚੱਲਦੀ ਹੈ। ਬਸ ਠੀਕ ਹੈ, ਬਹੁਤ ਵਧੀਆ ਆਨੰਦ ਹੈ।
ਸੋ ਬਹੁਤ ਬਹੁਤ ਧੰਨਵਾਦ ਅੰਕਲ ਜੀ ਤੁਹਾਡਾ। ਸੋ ਦੋਸਤੋ, ਮੈਂ ਉਮੀਦ ਕਰਦਾ ਕਿ ਅੰਕਲ ਜੀ ਦੀਆਂ ਗੱਲਾਂ ਬਾਤਾਂ ਦੇ ਨਾਲ ਤੁਹਾਨੂੰ ਵੀ ਸੰਤੁਸ਼ਟੀ ਮਿਲੀ ਹੋਊਗੀ ਔਰ ਅੰਕਲ ਜੀ ਦੀ ਕਾਰੀਗਰੀ ਦੇਖ ਕੇ ਤੁਹਾਡਾ ਵੀ ਮਨ ਖੁਸ਼ ਹੋਇਆ ਹੋਊਗਾ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਕਰੀਨ ਤੇ ਅੰਕਲ ਜੀ ਦਾ ਨੰਬਰ ਚੱਲ ਰਿਹਾ ਦੋਸਤੋ, ਕਿਸੇ ਵੀ ਦੋਸਤ ਨੇ ਕੋਈ ਚੀਜ਼, ਕੋਈ ਸਮਾਨ, ਕੋਈ ਵਸਤੂ ਬਣਾਣੀ ਹੋਵੇ ਤਾਂ ਅੰਕਲ ਜੀ ਨਾਲ ਸੰਪਰਕ ਜ਼ਰੂਰ ਕਰਿਓ ਜੀ। ਤੇ ਇਹ ਪਪਰਾਲਾ ਪਿੰਡ ਹੈ ਜੀ, ਤੁਹਾਨੂੰ ਮੈਂ ਦੱਸਤਾ, ਪਪਰਾਲਾ ਪਿੰਡ ਆ, ਭੱਠਾ ਸਾਹਿਬ ਤੋਂ 2 ਕਿਲੋਮੀਟਰ ਇੱਧਰ ਸਾਈਡ ਪਰ ਰਹਿ ਜਾਂਦਾ ਤੇ ਸੁਰਜੀਤ ਦੀਆਂ ਲਾਈਟਾਂ ਤੇ ਜਿਹੜਾ ਰੋਪੜ ਸੁਰਜੀਤ ਹਸਪੀਟਲ ਆ ਹੱਡੀਆਂ ਦਾ, ਉਹ ਤੋਂ ਵੀ 2 ਕਿਲੋਮੀਟਰ ਤੇ ਆ। ਸੋ ਜਦੋਂ ਮਰਜ਼ੀ ਤੁਸੀਂ ਅੰਕਲ ਜੀ ਨਾਲ ਸੰਪਰਕ ਕਰਕੇ ਕੋਈ ਵੀ ਕੰਮ ਅੰਕਲ ਜੀ ਤੋਂ ਕਰਵਾ ਸਕਦੇ ਆ। ਸੋ ਬਹੁਤ ਬਹੁਤ ਧੰਨਵਾਦ ਜੀ।
Thank you, ਧੰਨਵਾਦ ਜੀ, ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।